ਟੈਸਲਾ ਦੇ ਸੀਈਓ ਇਸ ਸਮੇਂ U S Department of Government Efficiency ਜਾਣੀ ਕਿ D O G E ਦੇ ਮੁਖੀ ਵਜੋਂ ਸੇਵਾ ਨਿਭਾਉਂਦੇ ਹਨ। ਐਲਨ ਮਸਕ ਨੇ ਛੇ ਨੌਜਵਾਨ ਇੰਜੀਨੀਅਰਾਂ ਦੀ ਇੱਕ ਟੀਮ ਸਰਕਾਰੀ ਕੁਸ਼ਲਤਾ ਵਿਭਾਗ ਵਿੱਚ ਮੁੱਖ ਅਹੁਦਿਆਂ ਤੇ ਨਿਯੁਕਤ ਕੀਤੀ ਹੈ। ਵਾਈਡ ਦੀ ਇੱਕ ਰਿਪੋਰਟ ਅਨੁਸਾਰ ਉਹਨਾਂ ਦੁਆਰਾ ਨਿਯੁਕਤ ਕੀਤੇ ਗਏ ਕੁਝ ਇੰਜੀਨੀਅਰਾਂ ਨੇ ਹੁਣੇ ਹੀ ਕਾਲਜ ਦੀ ਪੜ੍ਹਾਈ ਪੂਰੀ ਕੀਤੀ ਹੈ। ਟੀਮ ਦੇ ਵਿੱਚ ਐਡਵਰਡ ਕੋਰੀਸਟਾਈਲ, ਲੂਕ ਫੇਰੀਅਰ ਗੋਟੀਅਰ, ਕੋਲ ਕਿਲੀਅਨ, ਗੈਵਨ ਕਲੀਗਰ ਅਤੇ ਅਤੇ ਈਥਨ ਸ਼ਾਟਨ ਸ਼ਾਮਲ ਹਨ। ਇਹਨਾਂ ਸਾਰੇ ਇੰਜੀਨੀਅਰਾਂ ਦੀ ਉਮਰ ਉੱਨੀ ਤੋਂ ਚੌਵੀ ਵਰ੍ਹਿਆਂ ਦੇ ਵਿਚਕਾਰ ਹੈ। ਕਿਹਾ ਜਾਂਦਾ ਹੈ ਕਿ ਉਹਨਾਂ ਵਿੱਚੋਂ ਕੁਝ ਨੇ ਹੁਣੇ ਹੀ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ ਹੈ, ਜਦੋਂ ਕਿ ਇੱਕ ਅਜੇ ਵੀ ਸਟੂਡੈਂਟ ਹੈ। ਇਹਨਾਂ ਵਿੱਚ ਭਾਰਤੀ ਮੂਲ ਦਾ ਆਕਾਸ਼ ਬੋਬਾ ਵੀ ਸ਼ਾਮਲ ਹੈ। ਦਰਅਸਲ ਇਹ ਇੰਜੀਨੀਅਰ ਹੁਣ ਦਫ਼ਤਰ ਪਰਸੋਨਲ ਮੈਨੇਜਮੈਂਟ ਅਤੇ ਜਨਰਲ ਸਰਵਿਸਿਜ਼ ਐਡਮਿਨਿਸਟ੍ਰੇਸ਼ਨ ਵਿੱਚ ਕਈ ਮਹੱਤਵਪੂਰਨ ਅਹੁਦਿਆਂ ਤੇ ਤਾਇਨਾਤ ਹਨ। ਇੱਥੇ ਇਹਨਾਂ ਇੰਜੀਨੀਅਰਾਂ ਕੋਲ ਸੰਵੇਦਨਸ਼ੀਲ ਸਰਕਾਰੀ ਡਾਟਾ ਤੱਕ ਪਹੁੰਚ ਹੈ। ਕੁਝ ਮਾਹਿਰਾਂ ਨੇ ਇਹਨਾਂ ਇੰਜੀਨੀਅਰਾਂ ਦੀ ਨਿਯੁਕਤੀ ਤੇ ਚਿੰਤਾ ਵੀ ਪ੍ਰਗਟ ਕੀਤੀ ਹੈ। ਉਹਨਾਂ ਦਾ ਮੰਨਣਾ ਹੈ ਕਿ ਸਰਕਾਰੀ ਮਾਮਲਿਆਂ ਅਤੇ ਮਹੱਤਵਪੂਰਨ ਡੇਟਾ ਨੂੰ ਸੰਭਾਲਣ ਵਿੱਚ ਤਜਰਬੇ ਦੀ ਘਾਟ ਸਮੱਸਿਆ ਵੀ ਪੈਦਾ ਕਰ ਸਕਦੀ ਹੈ। ਆ ਹੁਣ ਜਾਣਦੇ ਹਾਂ ਕੌਣ ਹੈ ਆਕਾਸ਼ ਬੋਬਾ। ਐਨਡੀਟੀਵੀ ਵਿੱਚ ਛਪੀ ਇੱਕ ਖਬਰ ਦੇ ਅਨੁਸਾਰ ਭਾਰਤੀ ਮੂਲ ਦੇ ਆਕਾਸ਼ ਬੋਬਾ ਨੇ ਕੈਲੀਫੋਰਨੀਆ ਯੂਨੀਵਰਸਿਟੀ ਬਰਕਲੇ ਤੋਂ ਪੜ੍ਹਾਈ ਕੀਤੀ ਹੈ। ਇੱਥੇ ਆਕਾਸ਼ ਮੈਨੇਜਮੈਂਟ ਪ੍ਰੋਗਰਾਮ ਦਾ ਹਿੱਸਾ ਸੀ। ਇਹ ਭਵਿੱਖ ਦੇ ਤਕਨੀਕੀ ਉਦਯੋਗ ਦੇ ਆਗੂਆਂ ਲਈ ਤਿਆਰ ਕੀਤਾ ਗਿਆ ਸੀ। ਇਹ ਜਾਣਕਾਰੀ ਉਸਦੇ ਲਿੰਕਡਇਨ ਖਾਤੇ ਤੇ ਅਨੁਸਾਰ ਹੈ। ਇਹ ਖਾਤਾ ਹੁਣ ਮਿਟਾ ਦਿੱਤਾ ਗਿਆ ਹੈ। D O G E ਦਾ ਹਿੱਸਾ ਬਣਨ ਤੋਂ ਪਹਿਲਾਂ ਬਾਈ ਸਾਲਾ ਆਕਾਸ਼ ਬੋਬਾ ਨੇ ਫਲੈਂਟਿਨ ਅਤੇ ਹੇਜ ਫੰਡ ਬ੍ਰਿਜਟਾਵਰ ਐਸੋਸੀਏਟ ਦੇ ਵਿੱਚ ਇੰਟਰਨਸ਼ਿਪ ਕੀਤੀ ਹੈ। ਇੱਥੇ ਉਸਨੇ A I data ਵਿਸ਼ਲੇਸ਼ਣ ਅਤੇ ਵਿੱਤੀ ਮਾਡਲਿੰਗ ਵਿੱਚ ਵੀ ਕੰਮ ਕੀਤਾ ਹੈ। ਵਰਤਮਾਨ ਵਿੱਚ ਬੋਬਾ ਹੁਣ O P M ਵਿਖੇ ਇੱਕ ਸਪੈਸ਼ਲਿਸਟ ਵਜੋਂ ਸੂਚੀਬੱਧ ਹੈ, ਜੋ ਸਿੱਧੇ ਤੌਰ ਤੇ D O G E ਦੇ ਨਵੇਂ ਚੀਫ ਆਫ ਸਟਾਫ ਅਤੇ X A I ਅਤੇ ਊਬਰ ਵਿਖੇ ਸਾਬਕਾ ਟੈਲੈਂਟ ਐਕਵੀਜ਼ੀਸ਼ਨ ਹੈੱਡ ਅਮਾਂਡਾ ਸਕੇਲਸ ਨੂੰ ਰਿਪੋਰਟ ਕਰਦੀ ਹੈ। ਵਾਈਡ ਦੀ ਇੱਕ ਰਿਪੋਰਟ ਦੇ ਅਨੁਸਾਰ ਆਕਾਸ਼ ਬੋਬਾ ਕੋਲ ਸਰਗਰਮ G S A email ਅਤੇ ਏ ਸੂਟ ਪੱਧਰ ਦੀ ਕਲੀਅਰੈਂਸ ਹੈ, ਜਿਸ ਨਾਲ ਉਸ ਨੂੰ G S A ਅਤੇ ਸਾਰੇ ਭੌਤਿਕ ਸਾਧਨਾਂ ਅਤੇ I T ਪ੍ਰਣਾਲੀਆਂ ਤੱਕ ਪਹੁੰਚ ਮਿਲਦੀ ਹੈ। ਇਸੇ ਦੌਰਾਨ ਸੂਤਰਾਂ ਨੇ ਇਹ ਵੀ ਚਿੰਤਾਵਾਂ ਜ਼ਾਹਿਰ ਕੀਤੀਆਂ ਹਨ ਕਿ ਇਹਨਾਂ ਨਿਯੁਕਤੀਆਂ ਨੇ ਨਿਯਮਤ ਸੁਰੱਖਿਆ ਪ੍ਰਣਾਲੀ ਪ੍ਰੋਟੋਕੋਲ ਨੂੰ ਬਾਈਪਾਸ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਐਲਨ ਮਸਕ ਦੀ ਅਗਵਾਈ ਵਾਲੇ D O G E ਦਾ ਉਦੇਸ਼ ਟੈਕਨੋਲੋਜੀ ਅਤੇ ਆਟੋਮੇਸ਼ਨ ਰਾਹੀਂ ਸਰਕਾਰੀ ਕਾਰਜਾਂ ਨੂੰ ਸੁਚਾਰੂ ਬਣਾਉਣਾ ਹੈ।